ਔਰ ਦੇਸ਼ ਦੇ ਸੰਵਿਧਾਨ ਦੇ ਨਾਲ ਭਾਰਤੀ ਜਨਤਾ ਪਾਰਟੀ ਜਿਹੜੀ ਆ, ਉਹ ਛੇੜਛਾੜ ਕਰ ਰਹੀ ਹੈ। ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੀ ਫੋਟੋ ਜਿਹੜੀ ਆ, ਉਹ ਸੀਨ ਤੋਂ ਹਟਾ ਦਿੱਤੀ ਗਈ। ਜੇਕਰ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੁੰਦੀ, ਉਸ ਦੋਸ਼ੀ ਨੂੰ ਸਨਮਾਨਿਤ ਕਰਨਾ ਸੀ ਉਹਨਾਂ ਨੇ। ਦੇਸ਼ ਦੇ ਦਲਿਤਾਂ ਦਾ ਬਹੁਤ ਵੱਡੇ ਪੱਧਰ ਤੇ ਅਪਮਾਨ ਜਿਹੜਾ, ਉਹ ਭਾਰਤੀ ਜਨਤਾ ਪਾਰਟੀ ਕਰ ਰਹੀ ਹੈ। ਔਰ ਦੇਸ਼ ਦੇ ਸੰਵਿਧਾਨ ਦੇ ਨਾਲ ਭਾਰਤੀ ਜਨਤਾ ਪਾਰਟੀ ਜਿਹੜੀ ਆ, ਉਹ ਛੇੜਛਾੜ ਕਰ ਰਹੀ ਹੈ। ਮੈਂ ਇੱਕ ਬੜਾ ਇੰਪੋਰਟੈਂਟ ਇਸ਼ੂ ਆ ਦੇਸ਼ ਦਾ, ਦੇਸ਼ ਦੀ ਜਿਹੜੀ ਰਾਜਧਾਨੀ ਉਹ ਦਿੱਲੀ ਆ, ਔਰ ਦੇਸ਼ ਦੀ ਦਿੱਲੀ ਦੀ ਰਾਜਧਾਨੀ ਦੇ ਵਿੱਚ ਹੁਣੇ-ਹੁਣੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੀ ਆ, ਔਰ ਦਿੱਲੀ ਦੀ ਰਾਜਧਾਨੀ ਦੇ ਅੰਦਰ ਜਿੰਨੇ ਵੀ ਆਫਿਸ ਸੀਗੇ ਪੰਜਾਬ ਦੇ ਅੰਦਰ, ਸਾਰੇ ਆਫਿਸਾਂ ਦੇ ਅੰਦਰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੀ ਫੋਟੋ ਜਿਹੜੀ ਆ, ਉਹ ਸੁਸ਼ੋਭਿਤ ਸੀ। ਜਦੋਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੇ ਮੁੱਖ ਮੰਤਰੀ ਸਾਹਿਬ ਨੇ ਜਾਂ ਮੰਤਰੀ ਸਾਹਿਬਾਨ ਨੇ ਆਪਣੇ ਅਹੁਦੇ ਸੰਭਾਲੇ, ਆਪਣੇ ਆਫਿਸ ਜਿਹੜੇ ਨੇਗੇ ਉਹ ਸੰਭਾਲੇ, ਔਰ ਉਸ ਸਮੇਂ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੀ ਫੋਟੋ ਜਿਹੜੀ ਆ, ਉਹ ਸੀਨ ਤੋਂ ਹਟਾ ਦਿੱਤੀ ਗਈ, ਉਹ ਆਫਿਸਾਂ ਚੋਂ ਹਟਾ ਦਿੱਤੀ ਗਈ। ਤਾਂ ਮੈਂ ਸਮਝਦਾ ਦੇਸ਼ ਦੇ ਦਲਿਤਾਂ ਦਾ ਬਹੁਤ ਵੱਡੇ ਪੱਧਰ ਤੇ ਅਪਮਾਨ ਜਿਹੜਾ, ਉਹ ਭਾਰਤੀ ਜਨਤਾ ਪਾਰਟੀ ਕਰ ਰਹੀ ਆ। ਜਦੋਂ ਤੋਂ ਭਾਰਤੀ ਜਨਤਾ ਪਾਰਟੀ ਦੇਸ਼ ਦੇ ਵਿੱਚ ਆਈ ਆ, ਦੇਸ਼ ਦੇ ਅੰਦਰ ਵੱਖ-ਵੱਖ ਸੂਬਿਆਂ ਦੇ ਅੰਦਰ ਦਲਿਤਾਂ ਦੇ ਉੱਤੇ ਵੱਡੇ ਹਮਲੇ ਹੋ ਰਹੇ ਨੇ, ਅਤਿਆਚਾਰ ਹੋ ਰਹੇ ਨੇਗੇ, ਬਹੁਤ ਜਗ੍ਹਾ ਤੇ ਬਲਾਤਕਾਰ ਹੋ ਰਹੇ ਨੇਗੇ ਔਰ ਦੇਸ਼ ਦੇ ਸੰਵਿਧਾਨ ਦੇ ਨਾਲ ਭਾਰਤੀ ਜਨਤਾ ਪਾਰਟੀ ਜਿਹੜੀ ਆ, ਉਹ ਛੇੜਛਾੜ ਕਰ ਰਹੀ ਹੈ। ਬਹੁਤ ਵੱਡੀ ਇੱਕ ਡਿਬੇਟ ਜਿਹੜੀ ਆ, ਉਹ ਦੇਸ਼ ਦੇ ਅੰਦਰ ਚੱਲ ਰਹੀ ਆ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ, ਉਹ ਦੇਸ਼ ਦਾ ਸੰਵਿਧਾਨ ਬਦਲਣਾ ਚਾਹੁੰਦੀ ਆ। ਬਹੁਤ ਵੱਡੀ ਮੂਵਮੈਂਟ, ਬਹੁਤ ਵੱਡੇ ਸੈਮੀਨਾਰ ਦੇਸ਼ ਦੇ ਅੰਦਰ ਹੋ ਰਹੇ ਨੇਗੇ ਔਰ ਉਹਦਾ ਸਬੂਤ ਜਿਹੜਾ ਦੇਸ਼ ਦੀ ਪਾਰਲੀਮੈਂਟ ਦੇ ਅੰਦਰ ਦੇਸ਼ ਦੇ ਹੋਮ ਮਿਨਿਸਟਰ ਅਮਿਤ ਸ਼ਾਹ ਜੀ ਨੇ ਪੇਸ਼ ਕੀਤਾ, ਜਦੋਂ ਇੱਕ ਡਿਬੇਟ ਦੇ ਅੰਦਰ ਕਿਸ ਤਰ੍ਹਾਂ ਉਹਨਾਂ ਨੇ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦਾ ਅਪਮਾਨ ਕੀਤਾ, ਕਿਸ ਤਰ੍ਹਾਂ ਉਹਨੂੰ ਬੇਇੱਜ਼ਤ ਕੀਤਾ ਗਿਆ, ਇਹ ਦੇਸ਼ ਦੇ ਸਾਹਮਣੇ ਆ। ਉਸ ਘਟਨਾ ਦਾ ਅਸਰ ਕੀ ਹੋਇਆ, ਸਪੀਕਰ ਸਾਹਿਬ? ਉਹਦਾ ਅਸਰ ਪੰਜਾਬ 'ਚ ਹੋਇਆ, ਉਹਦਾ ਅਸਰ ਬਹੁਤ ਥਾਵਾਂ ਤੇ ਹੋਇਆ। ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਅੰਮ੍ਰਿਤਸਰ ਦੇ ਅੰਦਰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦਾ ਬੁੱਤ ਨੂੰ ਤੋੜਨ ਦਾ ਯਤਨ ਕੀਤਾ ਗਿਆ, ਅਪਮਾਨ ਕੀਤਾ ਗਿਆ। ਮੈਂ ਧੰਨਵਾਦ ਕਰਦਾਗਾ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਮਾਨਯੋਗ ਮੁੱਖ ਮੰਤਰੀ ਸਾਹਿਬ ਦਾ, ਕਿ ਉਹਨਾਂ ਨੇ ਤੁਰੰਤ ਕਾਰਵਾਈ ਕਰਦੇ ਹੋਏ ਉਹ ਜਿਹੜਾ ਦੋਸ਼ੀ ਸੀਗਾ, ਫੜ ਕੇ ਉਹਨੂੰ ਜੇਲ੍ਹ 'ਚ ਡੱਕਿਆ, ਉਹਦੇ ਖਿਲਾਫ ਕਾਰਵਾਈ ਹੋਈ। ਜੇਕਰ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੁੰਦੀ ਤਾਂ ਮੈਂ ਸਮਝਦਾ ਉਸ ਦੋਸ਼ੀ ਨੂੰ ਸਨਮਾਨਿਤ ਕਰਨਾ ਸੀ ਉਹਨਾਂ ਨੇ, ਉਸ ਦੋਸ਼ੀ ਨੂੰ ਬਚਾਉਣਾ ਸੀਗਾ, ਕਿਉਂਕਿ ਦੇਸ਼ ਦੇ ਅੰਦਰ ਭਾਰਤੀ ਜਨਤਾ ਪਾਰਟੀ ਚਾਹੁੰਦੀ ਆ ਕਿ ਦੇਸ਼ ਦਾ ਸੰਵਿਧਾਨ ਖਤਮ ਹੋਵੇ। ਬਹੁਤ ਸਾਰੀਆਂ ਇੰਸਟੀਟਿਊਸ਼ਨ ਨੂੰ ਆਲਰੇਡੀ ਭਾਰਤੀ ਜਨਤਾ ਪਾਰਟੀ ਨੇ ਤਬਾਹ ਕੀਤਾ ਹੋਇਆਗਾ, ਬਹੁਤ ਸਾਰੀਆਂ ਲਗਾਤਾਰ ਤਬਾਹ ਕਰਨ ਤੇ ਲੱਗੀ ਹੋਈ ਆ। ਕਦੇ ਵਨ ਨੇਸ਼ਨ ਵਨ ਇਲੈਕਸ਼ਨ ਦੀ ਗੱਲ ਚੱਲਦੀ ਆ। ਇਹ ਸਾਰਾ ਕੁਝ ਜੋ ਸੰਵਿਧਾਨ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਬਣਾਇਆ ਸੀ, ਉਹਨੂੰ ਖਤਮ ਕਰਨ ਦੀ ਇੱਕ ਚਾਲ ਆ। ਜੋ ਦਲਿਤ ਲੋਕਾਂ ਨੂੰ, ਜੋ ਗਰੀਬ ਲੋਕਾਂ ਨੂੰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਸੰਵਿਧਾਨ ਦੇ ਅੰਦਰ ਹੱਕ ਲੈ ਕੇ ਦਿੱਤੇ ਸੀਗੇ, ਉਹਨਾਂ ਨੂੰ ਖਤਮ ਕਰਨ ਦੀ ਇੱਕ ਕੋਝੀ ਚਾਲ ਜਿਹੜੀ ਆ, ਉਹ ਭਾਰਤੀ ਜਨਤਾ ਪਾਰਟੀ ਰਚ ਰਹੀ ਆ। ਮੈਂ ਸਮਝਦਾ ਇਹ ਸਾਡੀ ਵਿਧਾਨ ਸਭਾ ਇਕਜੁੱਟ ਹੋ ਕੇ, ਇਕਮੁੱਠ ਹੋ ਕੇ ਇੱਕ ਜਿਹੜਾ ਨਿੰਦਾ ਪ੍ਰਸਤਾਵ ਆ, ਉਹ ਪਾਸ ਕਰੇ, ਕਿਉਂਕਿ ਇਹ ਬਹੁਤ ਜ਼ਰੂਰੀ ਆ। ਅੱਜ ਦੇਸ਼ ਦੇ ਸੰਵਿਧਾਨ ਨੂੰ ਖਤਰਾ ਗਾ। ਕੱਲੀ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੀ ਫੋਟੋ ਲਾਉਣ ਦਾ ਇਹ ਸਬੂਤ ਆ ਕਿ ਹੌਲੀ ਹੌਲੀ ਭਾਰਤੀ ਜਨਤਾ ਪਾਰਟੀ ਇਸ ਕਦਮ ਵੱਲ ਵਧ ਰਹੀ ਆ। ਸੋ ਮੈਂ ਤਾਂ ਸਭ ਤੋਂ ਇਹੀ ਤਵੱਕੋ ਕਰੂੰਗਾ ਕਿ ਜੇ ਮੇਰੀ ਇਸ ਮੰਗ ਨਾਲ ਸਹਿਮਤ ਨੇ ਤਾਂ ਇਹ ਵਿਧਾਨ ਸਭਾ ਜਿਹੜੀ ਆ ਇੱਕ ਨਿੰਦਾ ਪ੍ਰਸਤਾਵ ਪਾਸ ਕਰਕੇ ਦੇਸ਼ ਦੇ ਰਾਸ਼ਟਰਪਤੀ ਸਾਹਿਬ ਨੂੰ ਭੇਜੇ ਕਿ ਭਾਰਤੀ ਜਨਤਾ ਪਾਰਟੀ ਨੂੰ ਇਸ ਤਰ੍ਹਾਂ ਦੇ ਜਿਹੜੇ ਹੱਥਕੰਡੇ ਨੇ ਉਹ ਤੁਰੰਤ ਰੋਕਣੇ ਚਾਹੀਦੇ ਨੇ। ਮੇਰਾ ਇਹ ਪ੍ਰਸਤਾਵ ਜਿਹੜਾ ਮੈਂ ਸਦਨ ਦੇ ਅੰਦਰ ਰੱਖਦਾ।